ਕੀ ਤੁਸੀਂ ਕਦੇ ਸੁਣਿਆ ਹੋਵੇਗਾ ਕਿ ਕਿਸੇ ਨੇ ਬਿਨਾਂ ਹੱਥਾਂ ਤੋਂ ਤੀਰ ਅੰਦਾਜ਼ੀ ਕੀਤੀ ਹੋਵੇ? ਸ਼ਾਇਦ ਹੀ ਕੋਈ ਵਿਸ਼ਵਾਸ ਕਰੇ, ਪਰ ਸ਼ੀਤਲ ਦੇਵੀ ਨੇ ਇਹ ਸੱਚ ਕਰਕੇ ਵਿਖਾਇਆ। ਸ਼ੀਤਲ ਦਾ ਜਨਮ ਬਿਨਾਂ ਹੱਥਾਂ ਤੋਂ ਜੰਮੂ ਕਸ਼ਮੀਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ। ਬਾਕੀਆਂ ਬੱਚਿਆਂ ਵਾਂਗੂ ਸ਼ੀਤਲ ਨੂੰ ਆਪਣੀ ਜ਼ਿੰਦਗੀ ਵਿੱਚ ਖੇਡਣ, ਕੁੱਦਣ, ਖਾਣ ਪੀਣ ਦੇ ਕੰਮਾਂ, ਹੋਰ ਕੰਮਾਂ ਵਿੱਚ ਬੜੀਆਂ ਹੀ ਮੁਸ਼ਕਲਾਂ ਆਉਂਦੀਆਂ ਸਨ, ਪਰ ਸ਼ੀਤਲ ਨੇ ਹਾਰ ਨਹੀਂ ਮੰਨੀ। ਸ਼ੀਤਲ ਦੇ ਮਨ ਵਿੱਚ ਹਮੇਸ਼ਾ ਹੀ ਇਹ ਜਗਿਆਸਾ ਸੀ ਕਿ ਜੋ ਕੰਮ ਬਾਕੀ ਆਪਣੇ ਹੱਥਾਂ ਨਾਲ ਕਰਦੇ ਨੇ, ਉਹ ਪੈਰਾਂ ਨਾਲ ਉਹ ਸਾਰੇ ਕੰਮ ਕਰ ਸਕੇ। ਸ਼ੀਤਲ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਹਾਰ ਨਹੀਂ ਮੰਨੀ। ਫਿਰ ਉਸਨੇ ਇੱਕ ਦਿਨ ਤੀਰ ਅੰਦਾਜ਼ੀ ਕਰਨ ਦੀ ਠਾਣ ਲਈ। ਸ਼ੀਤਲ ਦਾ ਕਹਿਣਾ ਸੀ ਕਿ ਕੋਈ ਵੀ ਕੰਮ ਮੁਸ਼ਕਲ ਨਹੀਂ ਹੁੰਦਾ, ਬਸ ਕਈ ਵਾਰੀ ਥੋੜ੍ਹੀ ਮਿਹਨਤ ਵੱਧ ਲੱਗ ਜਾਂਦੀ ਹੈ। ਫਿਰ 2-3 ਸਾਲ ਲਗਾਤਾਰ ਪ੍ਰੈਕਟਿਸ ਤੋਂ ਬਾਅਦ ਫਿਰ ਸ਼ੀਤਲ ਨੇ ਪੈਰਾ ਨੈਸ਼ਨਲ ਆਰਚੀ ਚੈਂਪੀਅਨਸ਼ਿਪ ਵਿੱਚ ਹਿੱਸਾ ਲਿਆ ਤੇ ਆਪਣੇ ਦੇਸ਼ ਲਈ ਗੋਲਡ ਮੈਡਲ ਜਿੱਤ ਕੇ ਲਿਆਈ। ਸ਼ੀਤਲ ਦੀ ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਤਾਕਤ ਸਰੀਰ ਵਿੱਚ ਨਹੀਂ, ਸਗੋਂ ਇਰਾਦਿਆਂ ਵਿੱਚ ਹੋਣੀ ਚਾਹੀਦੀ ਹੈ। ਜਿਨ੍ਹਾਂ ਦੇ ਹੌਸਲੇ ਬੁਲੰਦ ਹੁੰਦੇ ਨੇ ਨਾ, ਉਹ ਆਪਣੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਨੇ। ਜੇ ਵੀਡੀਓ ਸਹੀ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।